ਸਤਿ ਸ਼੍ਰੀ ਅਕਾਲ। ਸਟ੍ਰਾਈਕ ਮੈਮ, ਸਾਡੀ ਸਟ੍ਰਾਈਕ ਕਰਨ ਦੀ ਵਜ੍ਹਾ ਹੈ, ਅਸੀਂ ਇਹ ਗੱਡੀ ਵਰਨਾ 2-3 ਮਹੀਨੇ ਪਹਿਲਾਂ ਅਸੀਂ ਗੱਡੀ ਲਈ ਸੀ ਆਪਣੇ ਵਾਸਤੇ, ਤੇ ਅਸੀਂ 1000 ਕਿਲੋਮੀਟਰ ਤੇ ਜਦੋਂ ਗੱਡੀ ਅਸੀਂ ਚਲਾ ਕੇ ਇਹਨਾਂ ਨੂੰ ਚੈੱਕ ਵਾਲੇ ਕਰਨ ਆਏ, ਉਹਨਾਂ ਨੂੰ ਦੱਸਿਆ ਕਿ ਗੱਡੀ ਆਵਾਜ਼ ਬਹੁਤ ਕਰ ਰਹੀ ਹੈ। ਇਹਨਾਂ ਦੇ ਜਿੰਨੇ ਵੀ ਕਾਰੀਗਰ ਸੀਗੇ, ਉਹ ਸਾਨੂੰ ਇਹ ਕਹਿ ਰਹੇ ਕਿ ਤੁਹਾਡੀ ਗੱਡੀ ਦੇ ਇੰਜੈਕਟਰਾਂ 'ਚ ਆਵਾਜ਼ ਆਉਂਦੀ ਹੈ ਤੇ ਨਵਾਂ ਨਵਾਂ ਪੀਸ ਕਰ ਦਿਓ। ਚਲੋ ਅਸੀਂ ਕਿਹਾ ਹੋ ਸਕਦਾ ਇੱਦਾਂ। ਅਸੀਂ 4000 ਕਿਲੋਮੀਟਰ ਚਲਾ ਕੇ ਮੁੜ ਕੇ ਫੇਰ ਇਹਨਾਂ ਦੇ ਕੋਲ ਆਏ ਵਾਪਸ ਕਿ ਗੱਡੀ ਤੁਹਾਡੀ ਆਵਾਜ਼ ਕਰਦੀ, ਸੈਲਫ ਰੋਡ ਬਹੁਤ ਲੰਬਾ ਰਹਿ ਰਹੀ ਆ ਤੇ ਉਹ ਚੱਲ ਨਹੀਂ ਰਹੀ ਪ੍ਰੋਪਰ। ਤੇ ਜਦੋਂ ਉਹਨਾਂ ਨੇ 4000 ਦੇ ਬਾਅਦ ਸਾਡੀ ਗੱਡੀ ਨਾ 3 ਦਿਨ ਇੱਥੇ ਏਜੰਸੀ 'ਚ ਰੱਖੀ। 3 ਦਿਨਾਂ ਬਾਅਦ ਅਸੀਂ ਗੱਡੀ ਲੈ ਕੇ ਦਿੱਲੀ ਨੂੰ ਗਏ, ਰਸਤੇ ਫੇਰ ਗੱਡੀ ਧੂੰਆਂ ਮਾਰਨ ਲੱਗ ਪਈ। ਅਸੀਂ ਇਹਨਾਂ ਨੂੰ ਫੇਰ ਉੱਥੋਂ ਫੋਨ ਕਰਿਆ ਏਜੰਸੀ 'ਚ, ਇਹਨਾਂ ਨੇ ਸਾਡੀ ਕੋਈ ਕੋਲ ਨਹੀਂ ਚੱਕੀ। ਫੇਰ ਇਹਨਾਂ ਨੂੰ ਕੰਪਲੇਂਟ ਪਾਈ ਦੂਜੇ ਦਿਨ ਦਿੱਲੀ ਜਦੋਂ ਆਏ ਨਾ, ਆ ਕੇ ਫੇਰ ਇਹਨਾਂ ਨੂੰ ਪਾਈ, ਫੇਰ ਕਹਿੰਦੇ ਤੁਸੀਂ ਗੱਡੀ ਚਲਾਓ, ਕੁਛ ਨਹੀਂ ਪ੍ਰੋਬਲਮ ਆਉਂਦੀ। ਹੁਣ 10,000 ਗੱਡੀ ਚੱਲਣੀ ਸੀ, ਸਰਵਿਸ ਵੀ ਹੋਣੀ ਸੀ। ਅਸੀਂ ਚੈੱਕ ਲਈ ਆਏ ਸੀ ਗੱਡੀ ਦੀ, ਤੇ ਉਦੋਂ ਗੱਡੀ ਆਉਂਦੀ ਰਸਤੇ 'ਚ ਸੀਜ਼ ਹੋ ਗਈ। ਤੇ ਹੁਣ ਅਸੀਂ ਸੀਜ਼ ਹੋ ਗਈ, ਦੱਸੋ ਅਸੀਂ ਇੰਨੇ ਪੈਸੇ ਲਾਉਣ ਦੇ ਬਾਵਜੂਦ ਸਾਡੀ ਗੱਡੀ ਸੀਜ਼ ਹੋਈ ਨੂੰ ਇੱਥੇ 10-12 ਦਿਨ ਹੋ ਗਏ। ਸਾਡੀ ਇਹ ਕੋਈ ਸੁਣਵਾਈ ਨਹੀਂ ਕਰਦੇ ਤੇ ਸਾਡਾ ਕਮਿਟਮੈਂਟ ਕਰਦੇ, ਹਰੇਕ ਕਮਿਟਮੈਂਟ ਤੇ ਮੁੱਕਰੀ ਜਾਂਦੇ। ਹੁਣ ਸਾਡਾ ਇਹ ਆ ਵੀ ਅਸੀਂ ਗੱਡੀ ਚੇਂਜ ਕਰਾਉਣੀ ਹੈ, ਗੱਡੀ ਨਵਾਂ ਪੀਸ। ਸਾਡੀ ਇਹ ਇੱਛਾ। ਸਾਨੂੰ ਇਹਨਾਂ ਨੇ ਸਾਨੂੰ ਇਹ ਪ੍ਰੋਪਰ ਗਾਈਡ ਨਹੀਂ ਕਰਦੇ। ਸਾਨੂੰ ਸਾਰੀ ਜਿੰਨੀਆਂ ਕਮਿਟਮੈਂਟਾਂ ਕੀਤੀਆਂ, ਸਾਰੀ ਇਹਨਾਂ ਨੇ ਝੂਠੀਆਂ ਕੀਤੀਆਂ। ਫਰੋਡ ਦੇ ਚੱਕਰ 'ਚ ਸਾਡੇ ਮੁੰਡੇ ਨੇ ਕੱਲ੍ਹ ਸਾਨੂੰ ਕੰਪਰੋਮਾਈਜ਼ ਕਰਕੇ ਮੁੜ ਕੇ ਸਾਨੂੰ ਕਮਿਟਮੈਂਟ ਤੋਂ ਮੁੱਕਰ ਗਏ।
ਤੇ ਸਰ, ਤੁਸੀਂ ਮੰਗ ਕੀ
ਅਸੀਂ ਮੰਗ ਇਹ ਕਰਦੇ ਕਿ ਸਾਨੂੰ ਗੱਡੀ ਨਵੀਂ ਦਿੱਤੀ ਜਾਵੇ।